ਲਓ ਜੀ, ਅੱਜ ਦਿਨ ਦੀ ਸ਼ੁਰੂਆਤ ਰੁੱਖਾਂ ਤੋਂ ਫੇਰ ਸ਼ੁਰੂ ਕਰਤੀ। ਪਹੁੰਚ ਗਏ ਦਰਿਆਓਂ ਪਾਰ, ਟਰੈਕਟਰ ਲੰਘਾ ਕੇ ਦਰਿਆਓਂ ਪਾਰ ਤੇ ਗਾੜਲੇ ਬੰਨੇ ਦੋ ਟਰੈਕਟਰ ਜਿਹੜੇ ਆ ਸਰਵਿਸ ਕਰਨ ਵਾਲੇ ਖਲੋਤੇ ਆ, ਉਹਨਾਂ ਦਾ ਜਾ ਕੇ ਕੰਮ ਵੇਖਾਂਗੇ। ਅੱਜ ਥੋੜ੍ਹੇ ਜਿਹੇ ਪਿੰਡੋਂ ਲੇਟ ਹੋ ਗਏ। ਹੁਣ ਸਾਨੂੰ ਅੱਜ ਟਾਈਮ ਵਾਹਵਾ ਲੇਟ ਹੋ ਗਿਆ। ਕਈ ਵਾਰ ਦਿਮਾਗ ਜਿਹੜਾ ਨਾ ਕੱਢਦਿਆਂ ਕਢਾਉਂਦਿਆਂ ਬੜੀ ਟੈਨਸ਼ਨ 'ਚ ਆ ਜਾਂਦਾ। ਦਰਿਆ ਪਾਰ ਲੰਘ ਕੇ ਹੁਣ ਕੀ ਬੜਾ ਵਖਤ ਵਾ ਇਹਦਾ। ਪਹਿਲਾਂ ਦਰਿਆ ਬੇੜਾ ਲਿਆਓ, ਕਰੋ, ਲੱਦੋ, ਕਰਦਿਆਂ ਕਤਰਦਿਆਂ 10-11 ਵੱਜ ਜਾਂਦੇ ਕੰਮ ਕੁੰਮ ਤੇ ਲੱਗਦਿਆਂ। ਪਹਿਲਾ ਇਰਾਦਾ ਦੋਵੇਂ ਟਰੈਕਟਰ ਲੰਘਾ ਲਈਏ। ਪਹਿਲਾਂ ਲਦਾ ਤੇ ਮੁੜ ਕੇ ਡਰ ਜਿਹਾ ਲੱਗਣ ਡਿਆ ਪਿਆ ਵੀ ਨਹੀਂ ਯਾਰ, ਦੂਜਾ ਮੇਰਾ ਰਿਸਕ ਵਾ ਜ਼ਿਆਦਾ, ਇੱਕ ਹਨੇਰੀ ਬਹੁਤ ਵਗਦੀ ਤੇ ਉਹਦਾ ਕਰਕੇ ਫੇਰ ਲਾਹੁਣਾ ਪੈ ਗਿਆ ਵਾਪਸ ਵੀ ਯਾਰ ਮੁੜ ਕੇ ਜ਼ਿਆਦਾ ਰਿਸਕ ਲਵਾਂਗੇ ਤੇ ਕਿਤੇ ਇਹ ਨਾ ਹੋਵੇ ਕੰਮ ਖਰਾਬ ਹੋ ਜੇ। ਚਲੋ ਪਹੁੰਚ ਗਏ ਆਪਾਂ ਉੱਥੇ।
ਟਰੈਕਟਰਾਂ ਦੀ, ਉਹਨਾਂ ਦੇ ਵਿੱਚ ਅਸੀਂ ਤਰੀਕ ਲਿਖੀ ਹੁੰਦੀ ਸੀ, 700 ਘੰਟੇ ਬਾਅਦ ਜਿਹੜਾ ਵਾ ਇੰਜਣ ਦਾ ਜਿਹੜਾ ਮਗਲੈਲ ਚੇਂਜ ਕਰਦੇ ਆ। ਇਹਦੇ ਵਿੱਚ 8 ਲੀਟਰ ਜਿਹੜਾ ਵਾ ਮਗਲੈਲ ਪੈਂਦਾ ਵਾ। ਇੱਥੋਂ ਡੀਜ਼ਲ ਫਿਲਟਰ, ਇੱਕ ਆ ਟੀ, ਇੱਕ ਇੱਥੋਂ ਟੀ। ਇਹ ਜਿਹੜੀਆਂ ਡੀਜ਼ਲ ਦੀਆਂ ਵਾ, ਜਦੋਂ ਆਪਾਂ ਸਰਵਿਸ ਕਰਨੀ ਆ, ਇਹ ਗੱਲਾਂ ਆਪਾਂ ਜਿਹੜੀਆਂ ਥੋੜ੍ਹੀਆਂ ਧਿਆਨ 'ਚ ਰੱਖਣੀਆਂ। ਸਭ ਤੋਂ ਪਹਿਲਾਂ ਤੁਸੀਂ ਕਰਨਾ ਵਾ ਵੀ ਇੱਥੇ ਕੈਮਰਾਮੈਨ ਥੱਲੇ ਬੰਨੇ ਨਾ ਦੂਜਾ ਨਟ ਵਾ ਇੱਕ 24 ਨੰਬਰ ਦਾ, ਉਹਨੂੰ ਖੋਲ੍ਹ ਕੇ ਟਰੈਕਟਰ ਨੂੰ ਜਦੋਂ ਰਾਤ ਆਪਾਂ ਡੱਕਣਾ ਵਾ, ਉਹਨੂੰ ਖੋਲ੍ਹ ਕੇ ਤੇ ਥੱਲਿਓਂ ਨਟ ਦੇ ਨਾਲ ਉਹਦਾ ਤੇਲ ਕੱਢ ਦੇਣਾ ਗਰਮ। ਗਰਮ ਕੱਢ ਕੇ ਜਦੋਂ ਟਰੈਕਟਰ ਦੇ ਵਿੱਚ ਸਵੇਰੇ ਤੜਕੇ ਤੁਸੀਂ ਤੇਲ ਪਾਉਣਾ ਵਾ, ਆਹ ਪੈਪ ਖੋਲ੍ਹ ਕੇ, ਦਿਖਦਾ ਵਾ ਨਾ ਮੋਹਣ ਇਹਦੇ ਵਿੱਚ?
ਦਿਖਦਾ।
ਇਹ ਪੈਪ ਖੋਲ੍ਹ ਕੇ ਇਹਦੇ ਵਿੱਚ ਆਪਾਂ ਤੇਲ ਸ਼ੁਰੂ ਕਰਨਾ। ਇਹਨੂੰ ਪਹਿਲਾਂ ਰੀਝ ਨਾਲ ਸਾਫ਼ ਕਰ ਲੈਣਾ, ਟਰੈਕਟਰ ਨੂੰ ਧੋ ਧਾ ਲੈਣਾ।
ਠੀਕ।
ਹੁਣ ਅਸੀਂ 500 ਘੰਟੇ ਬਾਅਦ ਦੂਜਾ ਮਾਰਾ ਅੱਜ ਅਸੀਂ ਇਹਦੇ ਡੀਜ਼ਲ ਫਿਲਟਰ ਚੇਂਜ ਕਰਦੇ ਆ। ਡੀਜ਼ਲ ਫਿਲਟਰ ਆਹ ਦੋ ਖੋਲ੍ਹ ਕੇ ਤੇ ਨਵੇਂ ਫਿਲਟਰ ਆਉਣੇ ਆ ਆਪਾਂ ਨੂੰ ਬੋਸ਼ ਕੰਪਨੀ ਦੇ। ਤੁਸੀਂ ਵੇਖੋ, ਇਦਾਂ ਦੇ ਫਿਲਟਰ ਆਉਣਗੇ। ਬੋਸ਼ ਕੰਪਨੀ ਦੇ ਫਿਲਟਰ ਬੜੇ ਵਧੀਆ ਹੁੰਦੇ ਆ। ਇਹਨਾਂ ਨੂੰ ਚੇਂਜ ਕਰ ਦੇਣਾ। ਇੱਕ ਇੱਥੋਂ ਆਪਾਂ ਗਲਾਸੀ ਖੋਲ੍ਹ ਕੇ ਇਹਦੇ ਵਿੱਚ ਇੱਕ ਬਰੀਕ ਜਾਲੀ ਨਿਕਲੂਗੀ, ਉਹਨੂੰ ਵੀ ਸਾਫ਼ ਕਰ ਦੇਣਾ। ਇਹਦੇ ਨਾਲ ਆਪਣੀ ਡੀਜ਼ਲ ਜਿਹੜਾ ਵਾ ਪ੍ਰੋਪਰ ਪੰਪ ਤੱਕ ਪਹੁੰਚਦਾ ਰਹੂਗਾ ਇਹਦਾ। ਇਹ ਇਸ ਤੋਂ ਬਾਅਦ ਆਪਾਂ ਜਦੋਂ ਏਅਰ ਕਲੀਨਰ ਵਾਲਾ ਵਾ, ਇਹ ਆਪਾਂ ਇਹ ਹਰ ਵਾਰੀ ਵੇਖਣਾ ਵਾ, ਧਿਆਨ 'ਚ ਦੇਣਾ ਵੀ ਜਦੋਂ ਇਹਨੂੰ ਸੂਰਜ ਵਾਲੇ ਬੰਨੇ ਕਰਕੇ ਵੇਖਣਾ, ਜਦੋਂ ਇਹਦੇ ਵਿੱਚੋਂ ਆਪਾਂ ਨੂੰ ਸੂਰਜ ਦੀ ਰੋਸ਼ਨੀ ਦਿਖਣੋਂ ਹਟ ਗਈ, ਇਹਦਾ ਮਤਲਬ ਕਿ ਇਹ ਏਅਰ ਕਲੀਨਰ ਜਿਹੜਾ ਇਹ ਬਲੌਕ ਹੋ ਗਿਆ ਵਾ। ਇਹਨੂੰ ਆਪਾਂ ਖੋਲ੍ਹ ਕੇ ਨਵਾਂ ਵੀ ਪਾ ਸਕਦੇ ਆਂ, ਨਹੀਂ ਤੇ ਰੋਜ਼ ਦੀ ਰੋਜ਼ ਇਹਨੂੰ ਇੱਥੋਂ ਖੋਲ੍ਹ ਕੇ ਸਾਫ਼ ਕਰਕੇ ਤੇ ਆਹ ਹਮੇਸ਼ਾ ਇੱਕ ਚੀਜ਼ ਦੀ ਨਿਗਾਹ ਰੱਖਣੀ ਵੀ ਜਿਹੜੀ ਆਹ ਚੀਜ਼ ਹੈ ਨਾ ਇਹਦੀ, ਇਹ ਥੱਲੜੇ ਬੰਨੇ ਨੂੰ ਕਰਕੇ ਰੱਖਣੀ ਆ। ਇਹਦੇ ਨਾਲ ਦੂਜਾ ਮਾਰਾ ਜਿਹੜੀ ਆ ਜ਼ਿਆਦੀ ਧੂੜ ਮਿੱਟੀ ਆ, ਉਹ ਜਿਹੜੀ ਇਹਦੇ ਵਿੱਚ ਦੀ ਬਾਹਰ ਆ ਜਾਊ। ਹੁਣ ਜਦੋਂ ਆਪਾਂ ਰੈਡੀਏਟਰ ਦਾ ਤੇਲ ਆਪਣਾ ਪਾਣੀ ਚੈੱਕ ਕਰਨਾ, ਉਦੋਂ ਆਹ ਖੋਲ੍ਹ ਕੇ ਇਹਦੇ ਵਿੱਚ ਪਾਣੀ ਪਾਉਣਾ ਤੇ ਨਾਲ ਕੂਲੈਂਟ ਪਾਉਣਾ। ਇੱਧਰੋਂ ਢੱਕਣ ਨਹੀਂ ਖੋਲ੍ਹਣਾ ਵਾ ਟਰੈਕਟਰ ਦਾ।
ਹੁਣ ਇੱਧਰਲੇ ਬੰਨੇ ਤੁਹਾਨੂੰ ਦੱਸ ਦਿੰਦੇ ਆ ਵੀ ਜਦੋਂ ਡੀਜ਼ਲ ਆਪਣਾ ਮਗਲੈਲ ਫਿਲਟਰ ਬਦਲਣਾ ਵਾ, ਉਦੋਂ ਆਹ ਜਿਹੜਾ ਫਿਲਟਰ ਖੋਲ੍ਹ ਲੈਣਾ। ਇਹ ਫਿਲਟਰ ਤਿੰਨ ਤਰ੍ਹਾਂ ਦੇ ਆਉਂਦੇ ਅਰਜਨਾਂ ਦੇ ਵਿੱਚ। ਇਹ ਨੋਵਾ ਦਾ ਟਰੈਕਟਰ ਦਾ ਫਿਲਟਰ ਕਹਿ ਕੇ ਉਹ ਦੂਜਾ ਮਾਰਾ ਤੁਸੀਂ ਲੈਣਾ ਵਾ। ਫਿਰ ਇੱਕ ਆਹ ਆਪਣਾ 14-15 ਦੇ ਨਟ ਨਾਲ ਖੋਲ੍ਹ ਕੇ ਇਹਨੂੰ ਖੋਲ੍ਹ ਲੈਣਾ। ਇਹਦੇ ਵਿੱਚ ਇੱਕ ਲੋਹੇ ਦਾ ਫਿਲਟਰ ਨਿਕਲਦਾ, ਉਹਨੂੰ ਆਪਾਂ ਰੀਝ ਨਾਲ ਸਾਫ਼ ਕਰ ਲੈਣਾ। ਇਹਦੇ ਨਾਲ ਦੂਜਾ ਮਾਰਾ ਤੁਹਾਡੀ ਜਿਹੜੀ ਸਰਵਿਸ ਦੀ ਪ੍ਰੋਪਰ ਜਿਹੜਾ ਕੰਮ ਹੋ ਜਾਊਗਾ। ਹੁਣ ਜਦੋਂ ਹਿੱਸਿਆਂ ਦਾ ਤੇਲ ਚੈੱਕ ਕਰਨਾ, ਤੀਜੇ ਚੌਥੇ ਦਿਨ ਇੱਥੋਂ ਨਟ ਖੋਲ੍ਹ ਕੇ ਇਹਦੀ ਜਿਹੜੀ ਆ ਆਪਣੀ ਵਿੱਚ ਗੈਸ ਬਣੀ ਹੁੰਦੀ ਆ ਨਾ, ਉਹਨੂੰ ਕੱਢਦੇ ਰਹਿਣਾ ਵਾ। ਇਹਦੇ ਨਾਲ ਜਿਹੜੀਆਂ ਵਾ ਸੀਲਾਂ ਆਪਣੀਆਂ ਬਚੀਆਂ ਰਹਿੰਦੀਆਂ ਵਾ। ਹੁਣ ਜਦੋਂ ਹਿੱਸੇ ਦਾ ਤੇਲ ਚੈੱਕ ਕਰਨਾ ਵਾ, ਹਿੱਸੇ ਦਾ ਤੇਲ ਇੱਧਰ ਆਏ ਮੋੜ ਦੱਸ ਦਿਖਾ, ਇੱਥੋਂ ਖੋਲ੍ਹ ਕੇ ਨਾਲੇ ਇਹਦੇ ਵਿੱਚ ਤੇਲ ਪਾਉਣਾ ਵਾ ਆਹ ਚੀਜ਼ ਦੇ ਵਿੱਚ, ਨਾਲੇ ਇੱਥੋਂ ਹੀ ਇਹਦਾ ਲੈਵਲ ਵਾ। ਇਹਦੇ ਨਾਲ ਤੇਲ ਚੈੱਕ ਕਰਕੇ ਰੱਖਣਾ ਵੀ ਹਿੱਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ। ਕਈ ਵਾਰ ਨਾ ਕੀ ਹੁੰਦਾ ਵਾ, ਆਪਣਾ ਜਿਹੜੀ ਥੱਲੜੀ ਸ਼ਾਫਟ ਦੇ ਵਿੱਚ ਇੱਥੇ ਇੱਕ ਬੈਰਿੰਗ ਹੁੰਦਾ ਨੀਚੇ, ਆ ਮੂੰਹ ਇੱਥੇ ਮਾਰ, ਜਦੋਂ ਇੱਥੇ ਬੈਰਿੰਗ ਹੁੰਦਾ ਵਾ, ਕਈ ਵਾਰ ਮੈਨੂੰ ਮੇਰੇ ਵੀਰ ਫੋਨ ਲਾਉਂਦੇ ਰਹਿੰਦੇ ਆ ਵੀ ਭਾਜੀ ਯਾਰ ਸਾਡਾ ਟਰੈਕਟਰ ਧੜਕਦਾ ਵਾ। ਉਹਦਾ ਧੜਕਣ ਦਾ ਇਹੋ ਕਾਰਨ ਹੀ ਆ ਵੀ ਇਹ ਜਿਹੜਾ ਫਿਲਟਰ ਆ ਆਪਣਾ, ਸੌਰੀ, ਜਿਹੜਾ ਵਿੱਚ ਬੈਰਿੰਗ ਆ ਉਹ ਟੁੱਟ ਜਾਂਦਾ ਵਾ। ਟੁੱਟਣ ਦੇ ਨਾਲ ਜਿਹੜੀ ਆ ਵਾਈਬ੍ਰੇਟ ਕਰਨ ਲੱਗ ਪੈਂਦਾ ਟਰੈਕਟਰ ਤੇ ਉਹਦੇ ਨਾਲ ਜਿਹੜਾ ਵਾ ਸ਼ਾਫਟ ਟੁੱਟਣ ਦਾ ਖਤਰਾ ਹੁੰਦਾ। ਹੁਣ ਜਦੋਂ ਵੀ ਆਪਾਂ ਕਲੱਚ ਦੇ ਵਿੱਚ ਪਲੇ ਪਾਉਣੀ ਆ, ਤੁਸੀਂ ਧਿਆਨ ਰੱਖੋ ਵੀ ਆਹ ਦੋ ਨਟ ਜਿਹੜੇ ਇਹਨਾਂ ਨੂੰ ਢਿੱਲੇ ਕਰਕੇ ਆਹ ਸ਼ਾਫਟ ਨੂੰ ਆਪਾਂ ਨਿੱਕੇ ਕਰ ਦੇਣਾ। ਹਮੇਸ਼ਾ ਕਲੱਚ ਦੇ ਵਿੱਚ ਇੰਨੀ ਜਿਹੜੀ ਆ ਪਲੇ ਜ਼ਰੂਰ ਰੱਖਣੀ ਆ। ਇਹਦੇ ਨਾਲ ਕੀ ਆ ਵੀ ਆਪਣੀ ਜਿਹੜੀ ਕਲੱਚ ਦੀ ਜਿਹੜੀ ਆ ਮਿਆਦ ਆ, ਉਹ ਸਾਲਾਂ ਬੱਧੀ ਵੱਧਦੀ ਰਹੂਗੀ। ਇਹਦੇ ਨਾਲ ਤੁਹਾਨੂੰ ਛੇਤੀ ਕੀਤੇ ਆਪਣਾ ਮਿਸਤਰੀ ਕੋਲ ਜਾਣ ਦੀ ਲੋੜ ਨਹੀਂ ਪਊਗੀ। ਇਹ ਆਪਣੀ ਆ ਜੀ। ਅੱਜ ਆਪਣਾ 575 ਟਰੈਕਟਰ ਦੀ ਜਿਹੜੀ ਵਾਪਸੀ ਵਾਲੀ ਪੈਪ ਆ, ਉਹ ਪਾੜ ਗਈ। ਉਹ ਤੁਹਾਨੂੰ ਬਦਲ ਕੇ ਦਿਖਾਉਣ ਲੱਗੇ ਆ ਵੀ ਕਿੱਦਾਂ ਬਦਲੀ, ਜੇ ਕੋਈ ਬੰਦਾ ਨਹੀਂ ਹੁੰਦਾ, ਕਈਆਂ ਨੂੰ ਨਹੀਂ ਪਤਾ ਲੱਗਦਾ। ਟਰੈਕਟਰ ਦੀ ਜਿਹੜੀ ਆ ਵਾਪਸੀ ਵਾਲੀ ਪੈਪ ਪਾੜ ਗਈ ਆ। ਹੁਣ ਜੇ ਆਪਾਂ ਵਾਪਸੀ ਵਾਲੀ ਪੈਪ ਕੱਲ੍ਹ ਦੀ ਮੰਗਾਈ ਸੀ, ਤੇ ਉਹ ਹੁਣ ਤੁਸੀਂ ਵੇਖੋ ਵੀ ਇਹਨੂੰ ਦੋ ਪੰਗੇ ਲੱਗੇ, ਇੱਕ ਤੇ ਆਹ ਲੱਗਾ, ਇੱਕ ਆਹ ਲੱਗਾ। ਹੁਣ ਇਹਦਾ ਅਸੀਂ ਜੁਗਾੜ ਬਣਾਉਣਾ ਪੈਣਾ ਸਾਨੂੰ ਵੀ ਕਈ ਬੰਦੇ ਆਂਹਦੇ ਯਾਰ ਪੈਪ ਨਹੀਂ ਆਈ ਤੇ ਇਹਦਾ ਕੰਮ ਖਰਾਬ ਹੋ ਜਾਣਾ। ਇਹ ਹੁਣ ਸਾਨੂੰ ਮਾਰਕੀਟ ਦੇ ਵਿੱਚੋਂ ਪੈਪ ਮਿਲ ਗਈ ਅੱਜ ਆ ਜਿਹੜੀ। ਹੁਣ ਇਹਨੂੰ ਨਾ ਤੇ ਆਹ ਪੈਪ ਛੋਟਾ ਲੱਗਾ ਵਾਪਸੀ ਵਾਲਾ ਤੇ ਨਾਲੇ ਇੱਥੇ ਜਾ ਕੇ। ਹੁਣ ਸਾਨੂੰ ਇਹਦਾ ਜੁਗਾੜ ਬਣਾਉਣਾ ਪੈਣਾ, ਆਹ ਪੈਪ ਇੱਧਰੋਂ ਲਾਉਣੀ ਪੈਣੀ, ਇੱਥੋਂ ਵੱਢ ਕੇ ਇਹਨੂੰ ਤੇ ਪੁਰਾਣੀ ਕੋਈ ਪੈਪ ਇਹਨੇ ਨਹੀਂ ਤੇ ਫਿਰ ਨਵੀਂ ਵੱਢ ਕੇ ਇੱਥੋਂ ਚੜ੍ਹਾ ਕੇ ਤੇ ਇਹਦੇ ਨਾਲ ਕੱਸ ਕੇ ਚੜ੍ਹਾਉਣੀ ਪਊ। ਇੱਕ ਤੇ ਇਹਦੇ ਜਿਹੜੇ ਫਿਲਟਰ ਚੋ ਗਈ, ਹੁਣ ਪਲਾਸ ਲਿਆਂਦਾ ਆ ਫੜੀਂ। ਇੱਕ ਇਹਦੇ ਨਾਲ ਦੀ ਨਾ ਛੋਟੀ ਪੈਪ ਵੇਖੋ, ਆਪਣੇ ਉਹ ਮਸ਼ੀਨ ਨਹੀਂ ਆਪਣੀ ਵੱਟਾਂ ਲਿੰਬਣ ਵਾਲੀ, ਉਹਦੇ ਨਾਲ ਹੀ ਪੈਪ ਲੱਗੀ ਆ, ਉਹ ਲੈ ਗਿਆ ਲਾਹ ਕੇ। ਤੇ ਇੱਕ ਇਹਨਾਂ ਦੀ ਜੀ ਅੱਜ ਆਪਣੀ ਟੀ ਬਦਲਣ ਵਾਲੀ। ਸਭ ਤੋਂ ਪਹਿਲਾਂ ਤੇ ਆਪਾਂ ਟੀ ਖੋਲ੍ਹ ਕੇ ਵੇਖੀ, ਉਹਦੇ ਵਿੱਚ ਕਚਰਾ ਨਹੀਂ ਹੈਗਾ। ਹੁਣ ਆਪਾਂ ਇਹਦੀ ਗਲਾਸੀ ਹੁੰਦੀ ਜਿਹੜੀ, ਉਹ ਗਲਾਸੀ ਸਾਫ਼ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਣੇ ਆ ਕਿੰਨਾ ਕੁ ਉਹਦੇ ਵਿੱਚ ਕਚਰਾ, ਕੀ ਹਿਸਾਬ ਕਿਤਾਬ। ਫਿਲਟਰ ਜਿਹੜੇ ਉਹ ਦੋਵੇਂ ਚੇਂਜ ਕਰਤੇ ਆ, ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ। ਇਹ ਅੱਜ 575 ਦੇ ਤੁਸੀਂ ਹੋਰ ਨਹੀਂ, ਆਪਾਂ 1000 ਘੰਟੇ ਦੇ ਵਿੱਚ ਇੱਧਰ ਦੇਖੋ, ਹੁਣ ਇਹਦੇ ਵਿੱਚ ਕਚਰਾ ਵਾ, ਇਹ ਕਚਰੇ ਨਾਲ ਵੀ ਆਪਾਂ ਨੂੰ ਦਿੱਕਤਾਂ ਬਹੁਤ ਆਉਂਦੀਆਂ ਇਹਦੇ ਵਿੱਚ। ਹੁਣ ਇਹਨੂੰ ਆਪਾਂ ਪਹਿਲਾਂ ਇੱਕ ਵਾਰ ਤੇ ਪਾਣੀ ਨਾਲ ਰੀਝ ਨਾਲ ਸਾਫ਼ ਕਰ ਲੈਣਾ। ਸਾਫ਼ ਕਰਕੇ ਜਦੋਂ ਇਹ ਪੂਰੀ ਚੰਗੀ ਤਰ੍ਹਾਂ ਸਾਫ਼ ਹੋ ਗਈ, ਫੇਰ ਇਹਨੂੰ ਇਹ ਫਿਲਟਰ। ਹੁਣ ਆਹ ਪੈਪ ਵੱਢ ਕੇ ਸਾਨੂੰ ਇਹਦਾ ਜੁਗਾੜ ਬਣਾਉਣਾ ਪੈਣਾ। ਆਰੀ ਲੈ ਕੇ ਆ ਕੋਈ।
ਆਹ ਵਾਲਾ ਪੈਪ ਲੱਭਿਓ।
ਇਹ ਪੈਪ ਆਪਣਾ ਇੱਥੇ ਚੜ੍ਹ ਜਾਣਾ। ਬਸ ਠੀਕ ਹੈ, ਚੜ੍ਹ ਗਿਆ ਨਾ। ਹੁਣ ਆਰੀ ਇੱਕ ਕਰਦ ਲੈਣ ਦੀ, ਇੱਕ ਆਰੀ ਲੈ ਕੇ ਆ ਲੋਹੇ ਵਾਲੀ, ਲੋਹਾ ਵੱਢਣ ਵਾਲੀ। ਜਿਹੜਾ ਆਪਣਾ ਦੂਸਰਾ ਪੈਪ ਉਹ ਆ, ਇਹਦੇ ਉੱਤੇ ਵੀ ਆਪਣਾ ਇਹ ਚੜ੍ਹ ਜਾਣਾ ਪੈਪ। ਪੈਪ ਇੱਥੋਂ ਲੀਕਦਾ ਸੀ?
ਇੱਥੋਂ ਲੀਕਦਾ।
ਆਵੇ ਆ ਜੋੜ ਤੋਂ ਪਾੜ ਗਿਆ।
ਨਹੀਂ, ਇੱਥੋਂ ਹੀ।
ਅੱਛਾ।
ਬੜਾ ਪ੍ਰੈਸ਼ਰ ਵਗਦਾ।
ਚਲ ਕੋਈ ਨਹੀਂ, ਇਹ ਵੀ ਹੁਣ ਆਪਾਂ ਬਦਲ ਦੇਣਾ। ਇਹਨੇ ਵਾਪਸੀ ਸੁੱਟਣੀ ਆ ਤੇ ਐਵੇਂ ਕੰਪਨੀਆਂ ਵਾਲੇ ਮੂਰਖ ਬਣਾਉਣ ਦੇ ਮਾਰੇ ਇੰਨੀਆਂ ਇੰਨੀਆਂ ਪਾਈਪਾਂ ਲਾ ਦਿੰਦੇ ਆ। ਕੋਈ ਜੁਗਾੜ ਨਹੀਂ ਆਪਦੇ ਵੱਲੋਂ। 2 ਦਿਨ ਹੋ ਗਏ ਪੈਪ ਆਉਣ ਨਹੀਂ ਦਿਆ, ਟੇਪ ਲਾ ਕੇ ਚਲਾਇਆ ਸੀ। ਆਪਾਂ ਨੂੰ ਤਾਂ ਕੋਈ ਨਾ ਕੋਈ ਜੁਗਾੜ ਜਿਹੜਾ ਜੱਟਾਂ ਨੂੰ ਲਾਉਣਾ ਹੀ ਪੈਣਾ, ਕਿਉਂਕਿ ਹਰ ਸਾਲ ਕੋਈ ਵੀ ਨਵਾਂ ਮਾਡਲ ਆਉਂਦਾ ਵਾ, ਉਹਦੇ ਵਿੱਚ ਟਰੈਕਟਰ ਦੇ ਬਦਲਾਅ ਕੋਈ ਨਾ ਕੋਈ ਆ ਹੀ ਜਾਂਦਾ। ਇਸ ਕਰਕੇ ਜੁਗਾੜ ਤੇ ਜਿਹੜੇ ਆਪਾਂ ਨੂੰ ਉਹ ਲਾਉਣੇ ਹੀ ਪੈਣੇ। ਤੇ ਜਿਹਦੇ ਹੱਥੀਂ ਤੁਸੀਂ ਕੰਮ ਕਰੋਗੇ, ਫਿਰ ਤੁਸੀਂ ਜਿੰਨੇ ਮਰਜ਼ੀ ਜੁਗਾੜ ਵੀ ਲਾ ਸਕਦੇ ਹੋ। ਜ਼ਿਮੀਂਦਾਰੇ ਦੇ ਕੰਮ 'ਚ ਹੀ ਇੱਦਾਂ, ਸਾਰਾ ਕੰਮ ਚੱਲਣਾ ਹੀ ਜੁਗਾੜਾਂ ਦੇ ਸਿਰ ਤੇ ਹੁੰਦਾ। ਪੂਰਾ ਸਹੀ ਤੇ ਕਿਤੇ ਚੱਲਣਾ ਨਹੀਂ। ਲੱਭੀ ਮੋਹਨ, ਲਿਆ ਪੁੱਤਰ। ਇੱਥੋਂ ਫੜ ਕੇ ਰੱਖ ਇਹਨੂੰ। ਇਹਨੂੰ ਆਪਾਂ ਵੱਢ ਲਾਂਗੇ, ਵੱਢ ਕੇ ਇਹਦੇ ਤੇ ਪੈਪ ਚੜ੍ਹਾ ਦਾਂਗੇ। ਹੁਣ ਆਰੀ ਵੀ ਨਹੀਂ ਇੱਥੇ ਹੈਗੀ, ਇੱਥੇ ਇਸ ਤਰ੍ਹਾਂ ਰੱਸੀ ਫੜ ਕੇ ਹੀ ਜੁਗਾੜ ਚਲਾਉਣਾ ਪੈਣਾ, ਟਾਕੀ ਫੜ ਕੇ। ਹੁਣ ਇੱਥੇ ਕਈ ਵਾਰ ਉਹੋ ਜਿਹੀ ਥਾਂ ਤੇ ਫਸੇ ਹੋਈਦਾ, ਫਿਰ ਜਿਹੋ ਜਿਹੀ ਚੀਜ਼ ਵੱਜੇ ਉਸ ਹਿਸਾਬ ਨਾਲ ਹੀ ਕੰਮ ਚਲਾ ਲੈਣਾ ਚਾਹੀਦਾ। ਹੁਣ ਇੱਥੇ ਤਾਂ ਨਾ ਤੇ ਛੇਤੀ ਕਿਤੇ ਕਿ ਮਿਸਤਰੀ ਨੇ ਆਉਣਾ, ਨਾ ਕੋਈ ਹੋਰ।
ਛੱਡੀਂ ਪੁੱਤ। ਇਹਨੂੰ ਫੂਕ ਮਾਰ ਕੇ ਪ੍ਰੋਪਰ ਸਾਫ਼ ਕਰ ਲੈਣਾ।
ਓ ਲਾ ਚਾਬੀ, ਚਾਬੀ।
ਕਰਦ ਕਿੱਥੇ ਆ? ਏਦਾਂ ਲੱਗਣੀ। ਹੁਣ ਇਹਨੂੰ ਏਦਾਂ ਮਾੜਾ ਜਿਹਾ ਮੂੰਹ ਇਹਦਾ ਭੀੜਾ ਕਰ ਲੈਣਾ, ਨਾਲੀ ਜਿਹੜੀ ਆ ਸੌਖੀ ਚੜ੍ਹ ਜਾਂਦੀ। ਗਲਾਸੀ ਧੋ ਲਿਆਂਦੀ ਮੋਹਨ? ਗਲਾਸੀ ਕਿਹਨੂੰ ਫੜਾਈ ਮੈਂ? ਆਹ ਜਿਹੜੀ ਇੱਥੋਂ ਵਾਲੀ ਆ, ਜਾ ਧੋ ਕੇ ਲਿਆ ਪੁੱਤ। ਪਾਣੀ ਨਾਲ ਅੱਛੀ ਤਰ੍ਹਾਂ ਸਾਫ਼ ਕਰ ਲਿਆ। ਹੁਣ ਇਹਨੂੰ ਏਦਾਂ ਚੜ੍ਹ ਗਈ। ਤੇ ਹੁਣ ਆਪਾਂ ਮਾੜੇ ਜਿਹੇ ਕਲੰਪ ਕੱਸ ਦੇਣੇ, ਜੇ ਕਲੰਪ ਨਹੀਂ ਹੈਗੇ ਤੇ ਆਪਾਂ ਤਾਰ ਕੱਸ ਦੇਣੀ। ਆਹ ਵੇਖੋ, ਵਾਪਸੀ ਵਾਲੀ ਪਾਈਪ ਤਿਆਰ ਹੋ ਗਈ। ਇਹਦੀ ਕਿੱਥੇ ਆ ਬੈਂਜੋ ਵਾਸ਼ਲ? ਇਹਦੇ ਕੋਲ ਹੀ ਹੈ। ਹਾਂਜੀ। ਹੁਣ ਕਰਕੇ ਆਪਾਂ ਫਿੱਟ ਤੇ ਏਦਾਂ ਇਹਨੂੰ ਕਰ ਦੇਣਾ, ਕੋਈ ਦਿੱਕਤ ਨਹੀਂ। ਐਵੇਂ ਕੰਪਨੀਆਂ ਵਾਲੇ ਨਾ, ਹੁਣ ਇਹ ਜਿਹੜੀ ਪੈਪ ਆ, ਇਹ ਹੈਗੀ ਆਪਣੀ 10 ਰੁਪਈਆਂ ਦੀ ਪੈਪ ਮੀਟਰ। ਆਹ ਜਿਹੜੀ ਪੈਪ ਆਪਾਂ ਨੂੰ 200-300 ਤੋਂ ਘੱਟ ਪੈਪ ਨਹੀਂ ਮਿਲਦੀ। ਇਹ ਕਰਕੇ ਜ਼ਰੂਰੀ ਨਹੀਂ ਹੁੰਦਾ, ਥੋੜ੍ਹੇ ਥੋੜ੍ਹੇ ਜੁਗਾੜ ਲਾਉਣੇ ਵੀ ਸਿੱਖੀ ਹੁੰਦੇ ਆ। ਜ਼ਿੰਦਗੀ ਏਦਾਂ ਹੀ ਲੰਘਦੀ ਆ। ਹੁਣ ਆਪਾਂ ਤੁਹਾਡੇ ਸਾਹਮਣੇ ਆ ਫਿੱਟ ਕਰਤੀ ਪੈਪ ਤੇ ਦੂਸਰੀ ਪੈਪ ਆਪਾਂ ਲਾਹ ਤੀ। ਹੁਣ ਇਹਦੇ ਨਾਲੋਂ ਆਹ ਕਲੰਪ ਲਾਹ ਕੇ ਇੱਕ ਬੰਨੇ ਕੱਸ ਦਿੰਦੇ ਤੇ ਇੱਕ ਬੰਨੇ ਛੋਟਾ ਕਲੰਪ ਕੱਸ ਦਾਂਗੇ। ਇਹਦੇ ਨਾਲ ਦਾ ਕਲੰਪ ਹੋਊ ਆਪਣੇ ਕੋਈ, ਇੱਧਰੋਂ ਲਾਹ ਲੈਂਦੇ, ਇਹਦੇ ਵਿੱਚ ਪਾ ਕੇ ਤੋ ਤਾਰ ਪਾ ਦਾਂਗੇ ਨਾ ਉਹ। ਸਵੇਰੇ ਲੈ ਆਵਾਂਗੇ ਪਿੰਡੋਂ।